ਹਾਂਜੀ, ਨਵੇਂ ਬਲੌਗ ਨਾਲ ਫੇਰ ਹਾਜ਼ਰ ਹੋਏ ਆ। I hope ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਬਣਾਉਣੇ ਆ ਪਨੀਰ ਦੀ ਭੁਰਜੀ। ਤੇ ਇੱਧਰ ਆਪਾਂ ਪਿਆਜ਼ ਲੈ ਲਿਆ, ਟਮਾਟਰ, ਸਾਰਾ ਮਸਾਲਾ ਆਪਾਂ ਪਹਿਲਾਂ ਹੀ ਤਿਆਰ ਕਰਕੇ ਰੱਖ ਲਿਆ। ਤੇ ਥੋੜ੍ਹੀ ਜਿਹੀ ਲਸਣ ਲਈ ਆ, ਜ਼ਿਆਦਾ ਗਰਮ ਹੁੰਦੀ ਹੈ ਇਸ ਕਰਕੇ ਥੋੜ੍ਹੀ ਜਿਹੀ ਲਸਣ ਲਈ ਆ ਆਪਾਂ। ਤੇ ਇੱਧਰ ਟਮਾਟਰ, ਦੋ ਟਮਾਟਰ ਲਏ ਆ, ਉਹਨਾਂ ਨੂੰ ਵੀ ਕੱਟ ਲਿਆ ਆਪਾਂ। ਬਹੁਤ ਟੇਸਟੀ ਬਣਦੀ ਆ। ਤੇ ਕੜਾਹੀ 'ਚ ਆਪਾਂ ਥੋੜ੍ਹਾ ਜਿਹਾ ਪਾ ਲਿਆ ਘਿਓ ਤੇ ਇੱਕ ਇਲਾਇਚੀ, ਕਾਲੀ ਮਿਰਚ, ਜੀਰਾ, ਸਾਬਤਾ ਧਨੀਆ, ਤੇ ਇਹਦਾ ਆਪਾਂ ਤੜਕਾ ਲਾਵਾਂਗੇ। ਇਹਦੇ ਨਾਲ ਬਹੁਤ ਟੇਸਟੀ ਬਣਦੀ ਹੈ ਫਿਰ। ਇਹਨੂੰ ਥੋੜ੍ਹਾ ਜਿਹਾ ਬਰਾਊਨ ਕਰ ਲੈਂਦੇ ਹਾਂ। ਹਾਂਜੀ, ਹੋ ਗਿਆ ਬਰਾਊਨ ਬਸ। ਇਹਦੇ 'ਚ ਪਹਿਲਾਂ ਹੁਣ ਪਿਆਜ਼ ਪਾਵਾਂਗੇ। ਪਿਆਜ਼, ਚਾਰ ਕੁ ਕਲੀਆਂ ਲਸਣ ਦੀਆਂ। ਇਹਨੂੰ ਥੋੜ੍ਹਾ ਜਿਹਾ ਬਰਾਊਨ ਕਰਾਂਗੇ, ਜ਼ਿਆਦਾ ਨਹੀਂ। ਸਲੋ ਫਲੇਮ 'ਤੇ ਬਣਾਵਾਂਗੇ, ਨਹੀਂ ਤਾਂ ਫਿਰ ਨਾ ਅੱਗ ਜਿਹੀ ਨਿਕਲ ਜਾਂਦੀ ਹੈ। ਜਦੋਂ ਆਪਾਂ ਭੁਰਜੀ ਬਣਾਉਣੀ ਆ ਨਾ ਪਨੀਰ ਦੀ, ਇਹਦੇ 'ਚ ਤੜਕਾ ਜ਼ਿਆਦਾ ਮਤਲਬ ਕਿ ਆਪਾਂ ਨੂੰ ਭੁੰਨਣ ਦੀ ਜ਼ਰੂਰਤ ਨਹੀਂ ਹੁੰਦੀ, ਬਸ ਥੋੜ੍ਹੇ ਜਿਹੇ ਬਰਾਊਨ ਕਰਨੇ ਹੁੰਦੇ ਆ ਪਿਆਜ਼। ਅਤੇ ਬਣਾਉਣਾ ਆਪਾਂ ਹੈਗਾ ਸਲੋ ਫਲੇਮ 'ਤੇ। ਟਮਾਟਰ ਐਡ ਕਰ ਦਿੰਦੇ ਹਾਂ, ਦੋ ਟਮਾਟਰ ਲਏ ਆਪਾਂ, ਕੱਟ ਸਮਾਰ ਕੇ ਪਹਿਲਾਂ ਹੀ ਰੱਖ ਲਏ ਸੀ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ। ਥੋੜ੍ਹਾ ਜਿਹਾ ਸੇਕ ਇਹਨਾਂ ਨੂੰ ਲਵਾਵਾਂਗੇ।
ਹਾਂਜੀ, ਲਗਭਗ ਆਪਣਾ ਤੜਕਾ ਤਿਆਰ ਹੋ ਗਿਆ ਤੇ ਹੁਣ ਸੁੱਕੇ ਮਸਾਲੇ ਐਡ ਕਰ ਦਿੰਨੇ ਹਾਂ। ਇੱਕ ਚਮਚ ਧਨੀਏ ਦਾ, ਥੋੜ੍ਹੀ ਜਿਹੀ ਲਾਲ ਮਿਰਚ ਦੇਗੀ, ਨਮਕ ਲੋੜ ਅਨੁਸਾਰ, ਹਲਦੀ। ਚੰਗੀ ਤਰ੍ਹਾਂ ਨਾਲ ਮੈਸ਼ ਕਰ ਲੈਣਾ ਹੈ, ਜੋ ਕਿ ਮਸਾਲੇ ਦੇ ਵਿੱਚ ਨਾ ਰਚ ਜੇ। ਇੱਧਰ ਆਪਾਂ ਪਨੀਰ ਵੀ ਤਿਆਰ ਕਰ ਲਿਆ। ਕੱਟਣਾ ਨਹੀਂ ਇਹਨੂੰ, ਹੱਥ ਨਾਲ ਨਾ ਮੈਸ਼ ਕਰਨਾ। ਅੱਛੇ ਦੀ ਸਹਾਇਤਾ ਨਾਲ ਨਾ ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਮਸਾਲੇ ਵਿੱਚ ਮਿਕਸ ਕਰ ਦੇਣਾ। ਨਾਲੇ ਜਲਦੀ ਬਣਦੀ ਹੈ, ਟੇਸਟੀ ਬਣਦੀ ਹੈ ਬਹੁਤ ਜ਼ਿਆਦਾ। ਕਿੰਨੀ ਵਧੀਆ ਲੱਗ ਰਹੀ ਹੈ। ਹੁਣ ਥੋੜ੍ਹਾ ਜਿਹਾ ਨਾ ਆਪਾਂ ਇਹਦੀ ਮਤਲਬ ਕਿ ਭਾਫ ਲਵਾਵਾਂਗੇ, ਥੋੜ੍ਹੀ ਜਿਹੀ ਸਟੀਮ, ਇੱਕ ਦੋ ਮਿੰਟ ਬਸ, ਚੰਗੀ ਤਰ੍ਹਾਂ ਨਾਲ ਮੈਸ਼ ਹੋ ਜੂਗੀ। ਹਾਂਜੀ, ਆਪਣੀ ਭੁਰਜੀ ਬਣ ਕੇ ਹੋ ਗਈ ਤਿਆਰ। ਕਿੰਨੀ ਕਿੰਨੀ ਵਧੀਆ ਬਣੀ ਆ। ਜਿਹਨੂੰ ਜਿਹਨੂੰ ਪਨੀਰ ਦੀ ਭੁਰਜੀ ਵਧੀਆ ਲੱਗਦੀ ਹੈ ਨਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਥੋੜ੍ਹਾ ਜਿਹਾ ਗਰਮ ਮਸਾਲਾ ਉੱਪਰ ਆਪਾਂ ਪਾ ਦਿੰਨੇ ਹਾਂ, ਬਿਲਕੁਲ ਥੋੜ੍ਹਾ ਜਿਹਾ। ਚਲੋ ਜੀ, ਮਸਾਲਾ ਵੀ ਪਾਤਾ। ਜਿਹੜੇ ਜਿਹੜੇ ਭੈਣ ਭਰਾਵਾਂ ਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਨਾ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਿਆ ਕਰੋ ਵੀਡੀਓ ਨੂੰ। ਸੋਹਣੇ ਸੋਹਣੇ ਕਮੈਂਟ ਕਰਕੇ ਮੈਨੂੰ ਦੱਸਿਓ ਵੀ ਤੁਹਾਨੂੰ ਕਿਵੇਂ ਦੀ ਲੱਗੀ ਆਪਣੀ ਪਨੀਰ ਦੀ ਭੁਰਜੀ। ਇਹਦੇ ਨਾਲ ਹੀ ਆਪਾਂ ਵੀਡੀਓ ਨੂੰ ਕਰਦੇ ਹਾਂ ਖਤਮ। ਮਾਲਕ ਤੰਦਰੁਸਤੀ ਬਣਾਈ ਰੱਖੇ ਸਾਰਿਆਂ ਨੂੰ।
ਹਾਂਜੀ, ਹੁਣ ਆਪਾਂ ਇੱਕ ਵਾਰੀ ਥੋੜ੍ਹਾ ਜਿਹਾ ਫੇਰ ਹਿਲਾ ਦਈਏ, ਥੱਲੇ ਨਾ ਲੱਗ ਜੇ ਜੋ ਕਿ। ਤੇ ਇਹਦੇ ਨਾਲ ਹੀ ਹੁਣ ਆਪਾਂ ਕਰਦੇ ਹਾਂ ਖਤਮ ਵੀਡੀਓ। ਮਾਲਕ ਤੰਦਰੁਸਤੀ ਬਣਾਈ ਰੱਖੇ, ਫੇਰ ਮਿਲਦੇ ਹਾਂ ਅਗਲੇ।